ਪੰਜਾਬ ਦੀ ਉਹ ਸਿਆਸਤ ਇੱਕੋ ਗੱਲ ਕਹਿ ਰਹੀ ਹੈ, ਮਾਨ ਸਾਹਿਬ ਨੇ ਵੈਸੇ ਹੀ ਨਹੀਂ ਕਿਹਾ ਤੇਰਾਂ ਜ਼ੀਰੋ, ਇਹ ਲੋਕਾਂ ਦੀ ਆਵਾਜ਼ ਹੈ, ਤੇਰਾਂ ਜ਼ੀਰੋ ਹੀ ਹੋਣਾ।
ਕਹਿੰਦੇ ਪਿੰਡਾਂ 'ਚ ਤਾਂ ਵਿਰੋਧ ਬੜਾ ਹੋ ਰਿਹਾ ਮੋਦੀ ਦਾ।
ਉਹ ਐਂ ਤਾਂ ਜਿਹੜੇ ਨੇ ਕਰਨਾ ਹੀ ਕਰਨਾ, ਜਿੱਤਣਾ ਤਾਂ ਮੋਦੀ ਨੇ।
ਤੁਸੀਂ ਜਾ ਕੇ ਬਸਤੀਆਂ 'ਚ ਕਿਸੇ ਗਰੀਬ ਘਰਾਂ 'ਚ ਪੁੱਛੋ ਜਾ ਕੇ, ਅੱਜ ਤਾਂ ਸੁੱਕੀ ਗੱਲਾਂ ਕਰਦੇ ਹੁੰਦੇ ਸੀ ਵੀ ਸਰਕਾਰਾਂ ਨੇ ਸਾਨੂੰ ਦਿੰਦੀਆਂ ਕੀ ਨੇ, ਐਤਕੀ ਤੁਹਾਨੂੰ ਹੁਣ ਦੱਸਣਗੇ ਲੋਕੀ ਵੀ ਸਰਕਾਰ ਦਿੱਤਾ ਕੀ ਹੈ।
ਅੱਜ ਮਾਨ ਸਾਹਿਬ ਨੇ ਇੱਕ ਹੋਰ ਬਿਆਨ ਦੇਤਾ ਲੁਧਿਆਣੇ ਤੋਂ, ਕਹਿੰਦੇ ਬਿੱਟੂ ਵੀ ਗੱਪੀ, ਰਾਜਾ ਵੀ ਗੱਪੀ, ਇਸ ਵਾਰ ਆਏਗਾ ਸਾਡਾ ਪ੍ਰੈਸ਼ਰ ਪੱਪੀ।
ਇਹ ਤਾਂ ਲੋਕਾਂ ਦੀ ਆਵਾਜ਼ ਹੈ ਜੀ, ਤੁਹਾਡੇ ਸਾਹਮਣੇ ਤਿੰਨ ਵਾਰੀ ਉਹਨਾਂ ਨੇ ਐਮਪੀ ਬਣਾਇਆ ਜੀ, ਉਹਨਾਂ ਦਾ ਨਹੀਂ ਹੋਇਆ, ਹੋਰ ਕਿਸੇ ਦਾ ਕੀ ਹੋ ਜਾਊਗਾ।
ਮੋਦੀ ਦਾ ਕਿਹੜਾ ਕੰਮ ਵਧੀਆ ਲੱਗਿਆ?
ਸਾਰੇ ਕੰਮ ਵਧੀਆ ਕਰ, ਆਨਲਾਈਨ ਕਰਤਾ ਸਾਰਾ ਪੈਸਾ। ਹੁਣ ਪਹਿਲਾਂ ਪੈਸਾ ਆਉਂਦਾ ਸੀ, ਕੁਝ ਤੂੰ ਖਾ ਲਿਆ, ਕੁਝ ਮੈਂ ਖਾ ਲਿਆ।
ਹੂੰ
ਇਹ ਪਹਿਲੀ ਵਾਰੀ ਇਤਿਹਾਸ ਹੋਊਗਾ ਹਿੰਦੁਸਤਾਨ ਦੀ, ਲੋਕਾਂ ਨੂੰ ਮਿਲਿਆ। ਲੋਕਾਂ ਦੇ ਦੋ ਦੋ ਸਾਲ ਹੋ ਗਏ ਬਿਜਲੀ ਦੇ ਬਿੱਲ ਨਹੀਂ ਆਇਆ। ਦਿੱਤਾ ਕੀ ਹੈ ਸਰਕਾਰਾਂ ਨੇ ਅੱਜ ਤੱਕ? ਕਹਿ ਕੂ ਕੇ ਭੱਜ ਜਾਂਦੇ ਸੀ, ਇਲੈਕਸ਼ਨਾਂ ਹੁੰਦੀਆਂ ਸੀ, ਖਵਾ ਪਿਲਾ ਕੇ ਪੈਸਾ ਦੇ ਕੇ ਗੱਲਬਾਤ। ਇੱਥੇ ਤਾਂ ਕਰਕੇ ਦਿਖਾਇਆ, ਡਿਲੀਵਰ ਕਰਕੇ ਦਿਖਾਇਆ ਲੋਕਾਂ ਨੂੰ। ਲੋਕਾਂ ਦੀ ਐਕਸੈਪਟੈਂਸ ਹੈ। ਤੁਸੀਂ ਦੇਖੋਗੇ ਤੇਰਾਂ ਦੀ ਤੇਰਾਂ ਸੀਟ ਮਾਨ ਸਾਹਿਬ ਨੇ ਐਵੇਂ ਨਹੀਂ ਕਹਿਤਾ। ਕਹਿਣ ਲਈ ਬੜਾ ਵੱਡਾ ਜਿਗਰਾ ਚਾਹੀਦਾ, ਫੇਸ ਕਰਨਾ ਔਖਾ ਹੁੰਦਾ, ਬਟ ਪਤਾ ਸਾਨੂੰ ਆਉਣਗੀਆਂ ਆਉਣ।
ਪਿੱਛੇ ਜਿਹੇ ਨਾ ਹੜ੍ਹ ਆਇਆ ਸੀਗਾ ਤੇ ਨੱਥ ਚੂੜਾ ਚੜਾਇਆ ਗਿਆ ਸੀਗਾ, ਲੱਗਦਾ ਵੀ ਉਹਨੂੰ ਵੀ ਲੋਕ ਵੇਖਣਗੇ।
ਹੜ੍ਹ ਆਇਆ, ਨਿਕਲ ਗਿਆ ਜਾਂ ਨਿਕ ਪਤਾ ਹੁਣ ਨਿਕਲ ਜਾਣਾ ਹੈ, ਆ ਕੇ ਨੱਥ ਚੂੜਾ ਚੜਾਤਾ, ਡਰਾਮੇ ਕਰਦੇ ਆ ਕੇ। ਪਹਿਲਾਂ ਕਿਉਂ ਨਹੀਂ ਚੜਾ ਦਿੰਦੇ ਵੀ ਆਏ ਨਾ? ਦਿੱਤਾ ਕਿੰਨੇ ਅੱਜ ਤੱਕ ਜੀ? ਬੇਵਕੂਫ ਬਣਾ ਕੇ ਤੁਰ ਜਾਂਦੇ ਸੀ, ਆਇਆ ਗਿਆ ਚੱਲ ਬਈ। ਜਦ ਸਰਕਾਰਾਂ ਇਲੈਕਸ਼ਨ ਤੋਂ ਪਹਿਲਾਂ ਵੋਟਰਾਂ ਦੇ ਪੈਰੀ ਹੱਥ ਲਾਉਂਦੀਆਂ ਸੀਗੀਆਂ, ਬਾਅਦ 'ਚ ਵੋਟਰ ਉਹਨਾਂ ਦੇ ਪੈਰੀ ਹੱਥ ਲਾਉਂਦਾ ਸੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖ ਚੁੱਕਿਆ ਹੈ ਔਰ ਵੱਖ-ਵੱਖ ਚਿਹਰੇ ਪਟਿਆਲਾ ਲੋਕ ਸਭਾ ਤੋਂ ਮੈਦਾਨ ਦੇ ਵਿੱਚ ਨੇ। ਕਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਬਾਜੀ ਮਾਰੇਗਾ? ਦੋ ਡਾਕਟਰਾਂ ਦੀ ਆਪਸ ਦੇ ਵਿੱਚ ਲੜਾਈ ਹੈ, ਇਸ ਤੋਂ ਇਲਾਵਾ ਮਹਾਰਾਣੀ ਪ੍ਰਨੀਤ ਕੌਰ ਨੇ ਔਰ ਤਮਾਮ ਜਿਹੜੇ ਉਮੀਦਵਾਰ ਨੇ ਪਟਿਆਲਾ ਤੋਂ ਇਲੈਕਸ਼ਨ ਲੜ ਰਹੇ ਨੇ। ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਮਾਹੌਲ ਹੈ ਪਟਿਆਲੇ ਦਾ। ਬਾਈ ਜੀ ਦੁਕਾਨਦਾਰ ਨੇ, ਕੀ ਮਾਹੌਲ ਹੈ ਪਟਿਆਲੇ ਦਾ? ਬਾਈ ਜੀ, ਕਿਹੜਾ ਜਿੱਤੂ ਫਿਰ ਇਸ ਵਾਰ, ਕਿਹਨੂੰ ਵੋਟ ਪਾਉਣੀ ਹੈ?
हाँ जी,
ਵੋਟ ਕਿਹਨੂੰ ਪਾਣੀ ਹੈ ਫਿਰ ਇਸ ਵਾਰ?
और देखो काम जो करे उसी पाएंगे और क्या।
ਕਿਹੜਾ ਕੰਮ ਕਿਹੜਾ ਕਰ ਰਿਹਾ ਪਟਿਆਲੇ ਲਈ?
अब तो कोई नहीं कर रहा काम जी महाराज
ਮਹਾਰਾਣੀ ਪ੍ਰਨੀਤ ਕੌਰ ਹੈ, ਡਾਕਟਰ ਬਲਬੀਰ ਹੈ, ਡਾਕਟਰ ਗਾਂਧੀ ਹੈ।
जो।
ਹੋਰ ਲੋਕ ਇੱਥੇ ਖੜੇ ਨੇ, ਗੱਲਬਾਤ ਕਰਦੇ ਆ। ਤੇਰੀ ਵੋਟ ਤਾਂ ਨਹੀਂ ਬਣੀ ਪੁੱਤਰ? ਅੰਕਲ ਜੀ ਦੀ ਵੋਟ ਬਣੀ ਹੈ, ਕਸਤੂਰੀ ਲਾਲ। ਅੰਕਲ ਜੀ, ਕੀ ਕੀ ਲੱਗ ਰਿਹਾ ਇਸ ਵਾਰ?
ਇਹ ਤਾਂ ਮੋਦੀ ਨੇ ਬੀਜੇਪੀ 'ਚ ਹੈ ਜੀ, ਬੀਜੇਪੀ 'ਚ ਹੀ ਆ।
ਹੈ ਲੱਗਦਾ ਵੀ ਇਸ ਵਾਰ ਬੀਜੇਪੀ?
ਹਾਂਜੀ ਹਾਂਜੀ,
ਤੁਸੀਂ ਪਿੰਡ 'ਚ ਰਹਿੰਦੇ ਹੋ ਵੀ ਸ਼ਹਿਰ 'ਚ?
ਪਿੰਡ 'ਚ ਹੀ ਆ ਆਪਣਾ ਸੁੱਲਰ।
ਸੂਲਰ ਪਿੰਡ।
ਹਾਂਜੀ,
ਕਹਿੰਦੇ ਪਿੰਡਾਂ 'ਚ ਤਾਂ ਵਿਰੋਧ ਬੜਾ ਹੋ ਰਿਹਾ ਮੋਦੀ ਦਾ।
ਉਹ ਐਂ ਤਾਂ ਜਿਹੜੇ ਨੇ ਕਰਨਾ ਹੀ ਕਰਨਾ, ਜਿਹਨੇ ਕਰਨਾ ਉਹ ਤਾਂ ਕਰਕੇ ਹੀ ਰਹਿਣਾ, ਜਿੱਤਣਾ ਤਾਂ ਮੋਦੀ ਨੇ।
ਹੂੰ ਕਹਿੰਦੇ ਵੀ ਆ ਜਿਹੜੇ ਆਮ ਪਿੰਡਾਂ ਦੇ ਲੋਕ ਨੇ ਉਹ ਵਿਰੋਧ ਕਰ ਰਹੇ ਨੇ, ਤੇ ਹੁਣ ਤੁਸੀਂ ਕਹਿੰਦੇ ਹੋ ਵੀ ਪਿੰਡਾਂ ਵਾਲੇ ਵਿਰੋਧ ਨਹੀਂ ਕਰ ਰਹੇ।
ਨਹੀਂ ਕਰ ਰਹੇ ਨੇ, ਕਰੀ ਜਾਣ। ਹੁਣ ਜਿਹੜਾ ਜਿੱਤਣਾ ਜਿੱਤਣਾ, ਜਿਹੜਾ ਕੰਮ ਕਰਕੇ ਦਿਖਾ ਰਿਹਾ, ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ,
ਹੂੰ ਮੋਦੀ ਦਾ ਕਿਹੜਾ ਕੰਮ ਵਧੀਆ ਲੱਗਿਆ?
ਸਾਰੇ ਕੰਮ ਵਧੀਆ ਕਰ, ਆਨਲਾਈਨ ਕਰਤਾ ਸਾਰਾ ਪੈਸਾ। ਹੁਣ ਪਹਿਲਾਂ ਪੈਸਾ ਆਉਂਦਾ ਸੀ, ਕੁਝ ਤੂੰ ਖਾ ਲਿਆ, ਕੁਝ ਮੈਂ ਖਾ ਲਿਆ, ਅਗਲੇ ਕੋਲ ਪ- ਪੂਰਾ ਪੈਸਾ ਪਹੁੰਚਦਾ ਹੀ ਨਹੀਂ ਸੀ।
ਹੂੰ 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 ਅੱਛਾ,
ਹਾਂਜੀ, ਜੀਐਸਟੀ ਦੇ ਰਿਹਾ ਗੈਸ ਬਾਰੇ, ਸਭ ਕੰਮ ਵਧੀਆ ਹੋ ਰਹੇ ਨੇ।
ਹੂੰ ਹਲੋ ਜੀ, ਅੰਕਲ ਤਾਂ ਕਹਿੰਦੇ ਮੋਦੀ ਵਧੀਆ ਕੰਮ ਕਰ ਰਿਹਾ। ਬਾਈ ਜੀ, ਤੁਹਾਡੀ ਵੋਟ ਬਣੀ ਹੈ? ਗੱਲ ਸੁਣੇ ਮਾੜਾ, ਵੋਟ ਬਣੀ ਹੈ?
ਨਹੀਂ, ਹਜੇ ਬਣਵਾਈ ਨਹੀਂ ਜੀ।
ਹੈ? ਕਿਹਨੂੰ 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 ਵੋਟ ਪਾਓਗੇ ਵੈਸੇ ਜੇ?
ਮੋਦੀ ਨੂੰ, ਮੋਦੀ ਨੂੰ।
ਹੈ? ਕਿਹੜਾ ਕੰਮ ਵਧੀਆ ਲੱਗਿਆ ਮੋਦੀ ਦਾ?
ਸਾਰੇ ਮਾੜਾ ਕਿਹੜਾ ਸੀਗਾ? ਮਾੜੇ ਤੁਸੀਂ ਦੱਸ ਦਿਓ।
ਵੇ ਇੱਕ ਚੰਗਾ ਗਿਣਾ ਦਿਓ,
ਮੈਂ ਕਿਹਾ ਸਾਰੇ ਹੀ ਮਾੜੇ ਆ, ਚੰ- ਚੰਗਾ ਅਸੀਂ ਬੈਨੀਫਿਟ ਲਈ ਹੋਈ ਹੈ, ਘਰ ਆਵਾਸ ਯੋਜਨਾ ਲਈ ਹੋਈ ਹੈ ਉਹਨਾਂ ਤੋਂ।
ਇੱਕ ਅੱਧਾ ਚੰਗਾ ਗਿਣਾ ਦਿਓ ਕੋਈ। ਇੱਧਰ ਨੂੰ ਦੇਖੋ ਮਾੜਾ। ਅੱਛਾ, ਮਤਲਬ ਮੋਦੀ ਪਾਸ ਹੈ ਇਸ ਵਾਰ।
ਹਾਂਜੀ, ਫੁੱਲ ਪਾਸ ਹੈ, ਆਏਗਾ ਹੀ ਉਹ।
ਲੋ ਜੀ। ਹਾਂਜੀ, ਅ, ਸਰਦਾਰ ਜੀ ਸਾਡੇ ਖੜੇ ਨੇ, ਗੱਲ ਤਾਂ ਸੁਣੋ, ਉਹ ਭੱਜੀ ਦਾ ਨਹੀਂ ਹੁੰਦਾ। ਤਾਂ ਇੱਧਰ ਸ- ਬਾਈ ਜੀ ਖੜੇ ਨੇ। ਬਾਈ ਜੀ, ਕੀ ਕੀ ਕਹਿੰਦੇ ਇਸ ਵਾਰ?
ਨਰਿੰਦਰ ਮੋਦੀ ਜੀ।
ਸਾਰੇ ਮੋਦੀ? ਕਿਹੜਾ ਕੰਮ ਜਿਹੜਾ ਮੋਦੀ ਦਾ ਚੰਗਾ ਲੱਗਿਆ?
ਪਟਿਆਲਾ ਲੋਕਾਂ ਵਾਸਤੇ ਬਹੁਤ ਕੁਝ ਕੀਤਾ, ਸਕੀਮਾਂ ਬਹੁਤ ਜ਼ਿਆਦਾ ਚੱਲਦੀਆਂ ਪਈਆਂ ਲੋਕਾਂ ਵਾਸਤੇ। ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਉਜਵਲ ਯੋਜਨਾ, ਡੇ ਨੂਲਮ ਦੀ ਯੋਜਨਾ, ਸਟਰੀਟ ਵੈਂਡਰ ਸਵੈ ਨਿਧੀ ਦੀ ਯੋਜਨਾ, ਬਹੁਤ ਸਾਰੀ ਚੱਲ ਰਹੀ ਹੈ ਯੋਜਨਾਵਾਂ।
ਨੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਵੀ ਤਿੰਨ ਸੌ ਯੂਨਿਟ ਮੁਫਤ ਦਿੱਤਾ ਹੋਇਆ, ਹੋਰ ਕਈ ਨੇ।
ਯੂਨਿਟ ਕਿਆ ਹੋਗਾ, ਲੋਕਾਂ ਵਾਸਤੇ ਸਹੂਲਤਾਂ ਤਾਂ ਪਹਿਲਾਂ ਮੋਦੀ ਸਾਹਿਬ ਨੇ ਸ਼ੁਰੂ ਕੀਤੀਆਂ, ਮੇਨ ਜਿਹੜੀਆਂ ਹੈਗੀਆਂ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬੀਜੇਪੀ।
ਮੋਦੀ।
ਰਾਣੀ।
ਤਾਂ ਅ, ਭੈਣ ਜੀ ਵੀ ਕਹਿੰਦੇ ਮੋਦੀ, ਬਾਈ ਜੀ ਵੀ ਕਹਿੰਦੇ। ਇੱਧਰ ਬਾਊ ਜੀ ਆਏ ਨੇ। ਬਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਕੀ ਕਹਿੰਦਾ ਚੁਣਾਵੀ ਮਾਹੌਲ ਪਟਿਆਲੇ ਦਾ?
ਬਹੁਤ ਵਧੀਆ ਜੀ। ਮਹਾਰਾਣੀ ਪ੍ਰਨੀਤ ਕੌਰ ਜੀ, ਬੀਜੇਪੀ।
ਅੱਛਾ, ਤੁ- ਸਾਰੇ ਮੋਦੀ ਵਾਲੇ ਹੋ ਹੈਂ?
ਹਾਂਜੀ।
ਐਸੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਮੋਦੀ ਦੇ ਚੰਗੇ ਲੱਗੇ ਨੇ ਜਾਂ ਮਹਾਰਾਣੀ ਪ੍ਰਨੀਤ ਕੌਰ ਦੇ?
ਜੋ ਪਟਿਆਲਾ 'ਚ ਵਿਕਾਸ ਹੋਇਆ ਹੈ, ਮਹਾਰਾਣੀ ਪ੍ਰਨੀਤ ਕੌਰ ਨੇ ਕੀਤਾ ਜੀ।
ਹੂੰ
ਜੋ ਹੋਇਆ ਕਾਂਗਰਸ ਟਾਈਮ, ਜਦ ਮਹਾਰਾਣੀ ਮਹਾਰਾਜਾ ਸਾਹਿਬ ਕਾਂਗਰਸ 'ਚ ਸੀ ਉਦੋਂ ਹੋਇਆ।
ਹੂੰ
ਔਰ ਆਮ ਆਦਮੀ ਪਾਰਟੀ ਆਈ ਵੀ ਹੈ, ਆਈ ਨੂੰ ਢਾਈ ਸਾਲ ਹੋ ਗਏ, ਸੜਕਾਂ ਦਾ ਬੁਰਾ ਹਾਲ ਹੈ।
ਹੂੰ ਹੂੰ
ਉਸ ਤੋਂ ਬਾਅਦ ਇੱਕ ਪੈਸਾ ਨਹੀਂ ਲੱਗਿਆ।
ਹੂੰ ਉਹ ਤਾਂ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਬਿਜਲੀ ਮੁਫਤ ਕਰਤੀ, ਵੱਡੇ ਵੱਡੇ ਅ,
ਤਿੰਨ ਸੌ ਯੂਨਿਟ ਫ੍ਰੀ ਕਰਦੇ, ਲੋਕਾਂ ਨੂੰ ਤਨਖਾਹ ਨਹੀਂ ਮਿਲਦੀਆਂ।
ਹੂੰ ਹੂੰ
ਬਿਜਲੀ ਬੋਰਡ ਵਾਲੇ ਪੁੱਛ ਰਹੇ, ਤਨਖਾਹ ਨਹੀਂ ਮਿਲ ਰਹੀਆਂ।
ਹੂੰ
ਮੈਂ ਕਹਿੰਦਾ ਸ- ਸਸਤੀ ਕਰੇ, ਫ੍ਰੀ ਨਾ ਕਰੇ,
ਸਸਤੀ ਬਿਲਕੁਲ, ਹਰ ਇੱਕ ਇਹੀ ਕਹਿ ਰਿਹਾ ਵੀ ਸਸਤੀ ਕਰ ਦੋ, ਫ੍ਰੀ ਨਾ ਕਰੋ।
ਫ੍ਰੀ ਨਾ ਕਰੋ। ਜਿਸ ਬੰਦੇ ਨੂੰ ਘਰੇ ਖਾਣ ਨੂੰ ਸਭ ਕੁਝ ਮਿਲੇਗਾ, ਉਹ ਕਿਉਂ ਕੰਮ ਕਰੇਗਾ? ਉਹ ਨਸ਼ੇ ਹੀ ਕਰੇਂਗੇ।
ਤਾਂ ਅ- ਬਾਈ ਜੀ ਨੇ ਕਹਿੰਦਾ ਮੋਦੀ। ਤਾਂ ਅ, ਫਿਲਹਾਲ ਜਿੰਨੇ ਮਿਲੇ ਨੇ ਮੋਦੀ ਵਾਲੇ। ਬਾਈ ਜੀ, ਵੋਟ ਬਣੀ ਹੋਈ ਹੈ?
ਹਾਂਜੀ।
ਕਿਹਨੂੰ ਪਾਣੀ ਹੈ ਫਿਰ ਇਸ ਵਾਰ?
ਦੇਖਦੇ ਹਾਂ।
ਫਿਰ ਵੀ ਆਈਡੀਆ?
ਬੀਜੇਪੀ।
ਕੰਮ ਚੰਗੇ ਲੱਗੇ ਬੀਜੇਪੀ ਦੇ?
ਦੇਖਾਂਗੇ ਕਿਵੇਂ ਦੇ ਕਰਦੇ ਆ ਹੁਣ ਅੱਗੇ।
ਤਾਂ ਅ, ਬਾਈ ਜੀ ਨੇ ਵੀ ਡਿਕਲੇਅਰ ਕਰਤਾ ਬੀਜੇਪੀ। ਹੋਰ ਵੀ ਇੱਥੇ ਅ, ਆ ਜਾ ਰਹੇ ਨੇ ਲੋਕ। ਸਾਡੇ ਸਰਦਾਰ ਜੀ ਇੱਕ ਲੰਘ ਰਹੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਸਾਈਡ ਤੇ ਆ ਜਾਓ ਪਹਿਲਾਂ ਮਾੜਾ ਜਿਹਾ। ਕੀ ਹਾਲ ਚਾਲ?
ਚੜ੍ਹਦੀ ਕਲਾ।
ਅ, ਕੀ ਕਹਿੰਦੇ ਹੋ ਇਸ ਵਾਰ ਚੁਣਾਵੀ ਮਾਹੌਲ ਕੀ ਕਹਿ ਰਿਹਾ ਹੈ?
ਬੜਾ ਵਧੀਆ ਮਾਹੌਲ ਆ।
ਅ, ਕਿਹਦਾ ਲੱਗ ਰਿਹਾ ਵੀ ਅ, ਕਈ ਮੈਂ ਹੁਣ ਗੱਲ ਕੀਤੀ, ਕਈ ਮੋਦੀ ਕਹਿ ਰਹੇ ਨੇ, ਕਈ ਕਹਿੰਦੇ ਨੇ ਆਮ ਆਦਮੀ ਪਾਰਟੀ, ਕੋਈ ਅਕਾਲੀ ਦਲ। ਤੁਹਾਡਾ ਕੀ ਓਪੀਨੀਅਨ ਹੈ?
ਤੁਸੀਂ ਹਿੰਦੁਸਤਾਨ ਦੀ ਗੱਲ ਕਰ ਰਹੇ ਹੋ ਕਿ ਪੰਜਾਬ ਦੀ ਗੱਲ ਕਰ ਰਹੇ ਹੋ?
ਜੇ ਆਲ ਓਵਰ ਹਿੰਦੁਸਤਾਨ ਦੀ ਵੀ ਗੱਲ ਕਰੀਏ।
ਲੱਗਦਾ ਨਹੀਂ, ਮੋਦੀ ਵਾਲੀ ਗੱਲ ਤਾਂ ਲੱਗਦੀ ਨਹੀਂ ਹੁਣ। ਉਹ ਉਹ ਤਾਂ ਬਖਲਾਹਟ ਚ ਆਇਆ ਹੋਇਆ ਹੁਣ ਪੂਰਾ।
ਕਿਉਂਕਿ ਅਗਨੀਵੀਰ ਕਰਕੇ ਜਿਹੜੇ ਸਾਡੇ ਨਾਰਥ ਦੇ ਵਿੱਚ, ਚਾਹੇ ਉੱਤਰ ਪ੍ਰਦੇਸ਼ ਹੈ, ਬਿਹਾਰ ਹੈ ਤੇ ਰਾਜਸਥਾਨ ਦੇ ਲੋਕ ਉਹ ਤੋਂ ਕਿੰਨੇ ਨਾਰਾਜ਼ ਨੇ ਹੁਣ, ਕਿਉਂਕਿ ਕੱਲ੍ਹ ਨੂੰ ਜੇ ਸਾਡੀ ਜੰਗ ਲੱਗ ਗਈ, ਕੀ ਅਗਨੀਵੀਰ ਜੰਗ ਲੜਨਗੇ?
ਹੂੰ ਹੂੰ
ਇਹ ਬਹੁਤ ਬੜੀ ਗਲਤੀ ਕੀਤੀ, ਉਹਦਾ ਖਮਿਆਜਾ ਉਹਨੂੰ ਭੁਗਤਣਾ ਪਊਗਾ।
ਤੁਸੀਂ ਤੁਸੀਂ ਫੌਜ ਚੋਂ ਜੀ?
ਮੈਂ ਐਕਸ ਸਰਵਿਸਮੈਨ ਹਾਂ, ਪਰ ਇਹਦਾ ਖਮਿਆਜਾ ਉਹਨੂੰ ਭੁਗਤਣਾ ਪਊਗਾ ਇਸ ਇਲੈਕਸ਼ਨ ਦੇ ਵਿੱਚ।
ਹੂੰ ਐਕਸ ਸਰਵਿਸ ਮੈਨ ਦੀਆਂ ਨਾ ਹੋਰ ਵੀ ਕਈ ਮੰਗਾਂ ਸੀ, ਪੈਨਸ਼ਨ ਨੂੰ ਲੈ ਕੇ ਜਾਂ ਹੋਰ ਕਈ ਮੰਗਾਂ ਸੀ ਐਸੀਆਂ ਜਿਹਨਾਂ ਨੂੰ ਲੈ ਕੇ ਵੱਡੇ ਵੱਡੇ ਧਰਨੇ ਵੀ ਲੱਗੇ ਜੰਤਰ ਮੰਤਰ ਤੇ।
ਐਕਸ ਸਰਵਿਸਮੈਨ ਲਗਭਗ ਸਾਰੇ ਹਿੰਦੁਸਤਾਨ ਦੇ ਉਹ ਤੋਂ ਨਾਰਾਜ਼ ਹੀ ਨੇ ਹੁਣ, ਇਸ ਕੋਈ ਬਹੁਤਾ ਵਧੀਆ ਨਹੀਂ। ਤੇ ਉਹਦੀ ਬਖਲਾੜ ਦੇ ਜਿਹੜੇ ਬਿਆਨ ਵੀ ਹੁਣ ਕੱਲ੍ਹ ਪਰਸੋਂ ਦੇ ਪ੍ਰਧਾਨ ਮੰਤਰੀ ਦੇਣ ਲੱਗ ਗਿਆ ਵੀ ਟੈਂਪੂ ਰੁਪਈਆਂ ਦੇ ਭਰੇ ਜਾ ਰਹੇ ਨੇ ਰਾਹੁਲ ਗਾਂਧੀ ਦੇ ਘਰ ਨੂੰ, ਫਿਰ ਹੁਣ ਉਹਨਾਂ ਦੀ ਈਡੀ ਕਿੱਥੇ ਗਈ?
ਹੂੰ ਹੂੰ
ਉਹ ਟੈਂਪੂ ਫੜਦੇ ਕਿਉਂ ਨਹੀਂ? ਪ੍ਰਧਾਨ ਮੰਤਰੀ ਨੂੰ ਬਿਆਨ ਨਹੀਂ ਸੀ ਦੇਣਾ ਚਾਹੀਦਾ, ਫੜ ਕੇ ਪਰਚਾ ਦਰਜ ਕਰਨਾ ਚਾਹੀਦਾ ਸੀ, ਉਹ ਜ਼ਬਤ ਕਰਨੇ ਚਾਹੀਦੇ ਸੀ ਟੈਂਪੂ।
ਲੱਗਦਾ ਵੀ ਛੋਟੀ ਰਾਜਨੀਤੀ 'ਚ ਹੋ ਗਈ ਗੱਲਬਾਤ।
ਮਤਲਬ ਬਹੁਤ ਛੋਟੀਆਂ ਗੱਲਾਂ ਤੇ ਆ ਗਏ ਨੇ, ਉਹ ਬਖਲਾੜ ਦੀ ਨਿਸ਼ਾਨੀ ਆ ਇਹ।
ਤਾਂ ਬਿਲਕੁਲ ਅੰਕਲ ਜੀ ਕਹਿੰਦੇ ਬਖਲਾੜ ਦੀ ਨਿਸ਼ਾਨੀ ਹੈ ਵੀ ਛੋਟੀਆਂ ਗੱਲਾਂ ਤੇ ਆ ਗਏ। ਇੱਧਰ ਬਾਈ ਜੀ ਖੜੇ ਨੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ।
ਕੀ ਕਹਿੰਦੀ ਹੈ ਇਸ ਵਾਰ ਚੋਣਾਂ ਦੀ ਗੱਲਬਾਤ, ਕੀ ਕਹਿੰਦੀ ਹੈ? ਚੋਣਾਂ ਲੋਕ ਸਭਾ ਦੀਆਂ ਹੋਣ ਜਾ ਰਹੀਆਂ ਨੇ।
ਹਾਂਜੀ ਹਾਂਜੀ ਵੀਰ ਜੀ, ਉਹ ਇੱਦਾਂ ਵੀ ਹੁਣ ਮਤਲਬ ਪਾਰਟੀਆਂ ਦਾ ਦੋਨਾਂ ਤਿੰਨਾਂ ਦਾ ਹੀ ਜ਼ੋਰ ਆ।
ਹਾਂ, ਪਟਿਆਲੇ ਤੋਂ ਦੇਖੀਏ ਕਿਹਦਾ ਜ਼ੋਰ ਹੈ?
ਨਹੀਂ, ਆਪਾਂ ਲੋਕਲ ਨਹੀਂ ਹੈਗੇ, ਭਾਦਸੋਂ ਹਲਕੇ ਤੋਂ।
ਕਿੱਥੋਂ ਭਾਜੀ? ਭਾਦਸੋਂ। ਤੁਹਾਡੇ ਏਰੀਏ 'ਚ ਗੈਰੀ ਵੜਿੰਗ ਵਿਧਾਇਕ ਨੇ, ਉਹਨਾਂ ਨੇ ਕੰਮ ਕੀਤੇ ਵਧੀਆ?
ਹਾਂਜੀ ਹਾਂ, ਠੀਕ ਨੇ, ਆਪਣੀ ਜਗ੍ਹਾ ਸਾਰੇ ਠੀਕ ਨੇ, ਉਹ ਵੀ ਠੀਕ ਨੇ, ਆਪਣੇ ਝਾੜੂ ਵਾਲੇ ਵੀ ਕਰੀ ਜਾਂਦੇ ਆ।
ਹੂੰ ਇਸ ਵਾਰ ਵੋਟ ਫਿਰ ਕਿਹਨੂੰ ਪਾਣੀ ਹੈ?
ਵੋਟ ਤਾਂ ਹੁਣ ਚਲੋ ਦੇਖ ਲਾਂਗੇ, ਉਹ ਤਾਂ ਜਿੱਥੇ ਸਾਰੇ ਕਹਿਣਗੇ ਆਪਣੇ ਵੀ ਜਿਹੜਾ।
ਕੰਮ ਨੂੰ ਪਾਣੀ।
ਹਾਂ, ਹਾਂਜੀ ਹਾਂਜੀ।
ਆ ਬਾਊ ਜੀ ਕਿੱਧਰ ਆ ਗਏ? ਬਾਊ ਜੀ ਰਾਮ ਰਾਮ, ਕੀ ਹਾਲ ਚਾਲ?
ਠੀਕ ਹੈ ਜੀ।
ਕੀ ਕਹਿੰਦੀ ਹੈ ਇਸ ਵਾਰ ਸਿਆਸਤ, ਕੀ ਕਹਿੰਦੀ ਹੈ?
ਸਿਆਸਤ ਤਾਂ ਦੇਖੋ ਜੀ ਉੱਥੇ ਦੀ ਹੈ, ਆਪਣੇ ਰਾਜਨੀਤੀ ਮਤ ਮੋਦੀ ਆਏਗਾ।
ਅੱਛਾ, ਹੂੰ ਪਟਿਆਲੇ ਦੀ ਸਿਆਸਤ ਕੀ ਕਹਿੰਦੀ ਹੈ?
ਪੂਰੇ ਪਟਿਆਲੇ ਚਾਹੇ ਨਾ ਆਵੇ, ਲੇਕਿਨ ਉੱਥੇ ਮੈਂ ਸੈਂ- ਪਟਿਆਲੇ ਸਿਆਸਤ ਦਾ ਹਾਲੇ ਕੁਝ ਵੀ ਨਹੀਂ ਪਤਾ ਚਲਾ ਜੀ, ਹਾਲੇ ਤਾਂ ਕੁਝ ਵੀ ਨਹੀਂ ਹੈ ਉਰੇ।
ਹੂੰ ਪਟਿਆਲਾ ਦੀ ਸਿਆਸਤ ਦੀ ਗੱਲ ਹੋ ਰਹੀ ਹੈ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਜਾਣ ਰਹੇ ਹਾਂ ਆਖਰ ਪਟਿਆਲਾ ਧਰਾਤਲ ਦੇ ਲੋਕ ਕੀ ਕਹਿੰਦੇ ਨੇ, ਆਖਰ ਇਸ ਵਾਰ ਪਟਿਆਲਾ ਕਿਸ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਂਦਾ। ਇੱਧਰ ਬਾਈ ਜੀ ਹੋਣੀ ਖੜੇ ਨੇ, ਗੱਲਬਾਤ ਕਰਦੇ ਆ, ਇੱਥੋਂ ਸ਼ੁਰੂ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਕਹਿੰਦਾ ਇਸ ਵਾਰ ਪਟਿਆਲਾ ਦੀ ਸਿਆਸਤ ਕੀ ਕਹਿ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਪ- ਪਟਿਆਲਾ ਨਹੀਂ ਜੀ, ਪੰਜਾਬ ਦੀ ਉਹ ਸਿਆਸਤ ਇੱਕੋ ਗੱਲ ਕਹਿ ਰਹੀ ਹੈ।
ਹੂੰ
ਇਹ ਮਾਨ ਸਾਹਿਬ ਨੇ ਵੈਸੇ ਹੀ ਨਹੀਂ ਕਿਹਾ ਤੇਰਾਂ ਜ਼ੀਰੋ, ਇਹ ਲੋਕਾਂ ਦੀ ਆਵਾਜ਼ ਹੈ, ਇਹ ਤੇਰਾਂ ਜ਼ੀਰੋ ਹੀ ਹੋਣਾ।
ਹੂੰ ਅੱਜ ਮਾਨ ਸਾਹਿਬ ਨੇ ਇੱਕ ਹੋਰ ਬਿਆਨ ਦੇਤਾ ਲੁਧਿਆਣੇ ਤੋਂ, ਕਹਿੰਦੇ ਅ ਬਿੱਟੂ ਵੀ ਗੱਪੀ, ਰਾਜਾ ਵੀ ਗੱਪੀ, ਇਸ ਵਾਰ ਆਏਗਾ ਸਾਡਾ ਪ੍ਰੈਸ਼ਰ ਪੱਪੀ।
ਨਹੀਂ, ਗ- ਇਹ ਮਾਨ ਸਾਹਿਬ ਨੇ ਤਾਂ ਚਲੋ ਕੱਲ ਕਰ ਗੱਲ ਰਿਪੀਟ ਕਰਤੀ, ਇਹ ਤਾਂ ਲੋਕਾਂ ਦੀ ਆਵਾਜ਼ ਹੈ ਜੀ। ਤੁਹਾਡੇ ਸਾਹਮਣੇ ਤਿੰਨ ਵਾਰੀ ਉਹਨਾਂ ਨੇ ਐਮਪੀ ਬਣਾਇਆ ਜੀ, ਉਹਨਾਂ ਦਾ ਨਹੀਂ ਹੋਇਆ, ਹੋਰ ਕਿਸੇ ਦਾ ਕੀ ਹੋ ਜਾਊਗਾ? ਤੁਹਾਡੇ ਸਾਹਮਣੇ ਹੀ ਆ।
ਪਟਿਆਲਾ ਦੀ ਗੱਲ ਕਰੀਏ, ਮਹਾਰਾਣੀ ਪਰਨੀਤ ਕੌਰ ਬੀਜੇਪੀ ਤੋਂ ਲੜ ਰਹੇ ਨੇ ਔਰ ਜਿਹੜੀ ਮੈਂ ਨਾ ਕਈ ਜਗ੍ਹਾ ਦੇਖ ਰਿਹਾ ਧਰਮ ਦੀ ਸਿਆਸਤ ਬਾਰੇ ਗੱਲ ਚੱਲ ਰਹੀ ਸੀ ਔਰ ਕਹਿੰਦੇ ਵੀ ਜੈ ਸ਼੍ਰੀ ਰਾਮ ਜਿਹੜਾ ਮੋਦੀ ਸਾਹਿਬ ਨੇ ਮੰਦਿਰ ਬਣਾਇਆ ਉਸ ਨੂੰ ਲੈ ਕੇ ਜਿਹੜੀ ਵੋਟ ਕਨਵਰਟ ਹੋਣੀ ਹੈ।
ਨਹੀਂ ਦੇਖੋ ਜੀ, ਰਾਮ ਜੀ ਨੇ ਜਿਹੜੇ ਮੰਦਿਰ ਹੈ, ਅਸੀਂ ਵੀ ਜਾਣਾ ਜੀ, ਟਾਈਮ ਨਹੀਂ ਲੱਗਿਆ ਮੱਥਾ ਟੇਕਣ। ਰਾਮ ਜੀ ਇਕੱਲੇ ਕੋਈ ਹਿੰਦੂਆਂ ਦਾ ਜਾਂ ਬੀਜੇਪੀ ਦੇ ਤਾਂ ਹੈ ਨਹੀਂ, ਰਾਮ ਜੀ ਦਾ ਗੁਰੂ ਗ੍ਰੰਥ ਸਾਹਿਬ 'ਚ ਵੀ ਆਉਂਦਾ ਜੀ ਵਰਣਨ। ਰਾਮ ਜੀ ਸਭ ਦੇ ਸਾਂਝੇ ਨੇ, ਤੇ ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਤਾਂ ਪਿੰਡਾਂ 'ਚ ਤਾਂ ਵੜਨ ਨਹੀਂ ਦੇ ਰਹੇ ਜੀ।
ਹੂੰ
ਸ਼ਹਿਰ 'ਚ ਜਿੰਨੀ ਕਰ ਰਹੇ ਨੇ ਉਹ ਕੰਪੇਨਿੰਗ, ਤੁਹਾਡੇ ਸਾਹਮਣੇ ਹੈ ਜੀ। ਗਾਂਧੀ ਸਾਫ ਆਪਣਾ ਸਾਫ ਛਵੀ ਵਾਲੇ ਜਾਣੇ ਜਾਂਦੇ ਸੀ ਪਹਿਲਾਂ ਜੀ, ਉਹਨਾਂ ਨੇ ਵੀ ਆਪਦਾ ਪਾਰਟੀ ਕਹੀ ਜੀ ਜੁਆਇਨ ਕਰ ਲਈ ਜੀ ਚੁਰਾਸੀ ਵਾਲੀ, ਉਹਨਾਂ ਨੇ ਵੀ ਆਪਦਾ ਨੁਕਸਾਨ ਕਰ ਲਿਆ। ਸੋ ਡਾਕਟਰ ਬਲਵੀਰ ਦੀ ਕਲੀਨ ਸਵੀਪ ਹੈ ਜੀ, ਇਹਦੇ 'ਚ ਕੋਈ ਦੋ ਰਾਵਾ ਨਹੀਂ।
ਇੱਕ ਜੂਨ ਹੈ ਜਿਹੜੀ ਲੋਕਾਂ ਨੂੰ ਨਾ ਬੜੀ ਯਾਦ ਰਹਿੰਦੀ ਹੈ। ਜਦੋਂ ਜੂਨ ਦਾ ਮਹੀਨਾ ਚੜ੍ਹਦਾ ਤਾਂ ਸਿੱਖਾਂ ਦੇ ਤਾਂ ਹਿਰਦੇ ਵਲੂੰਧਰੇ ਜਾਂਦੇ ਨੇ, ਲੱਗਦਾ ਵੀ ਉਹ ਇੱਕ ਜੂਨ ਇਫੈਕਟ ਕਰੇਗਾ।
ਨਹੀਂ, ਉਹ ਤਾਂ ਸਾਰਾ ਸਾਲ ਹੀ ਯਾਦ ਰਹਿੰਦਾ ਜੀ। ਪਾਰਟਿਕੂਲਰ ਡੇਟ ਨੂੰ ਹੋਰ ਮਤਲਬ ਬੰਦਿਆਂ ਦੇ ਲਾ ਲਓ ਜੀ ਖਰੋਦੇ ਜਾਂਦੇ ਨੇ ਜ਼ਖਮ, ਉਹ ਤਾਂ ਪਾਰਟਿਕੂਲਰ ਸਾਰਾ ਹਰ ਸਿੱਖ ਨੂੰ, ਬੱਚੇ ਬੱਚੇ ਨੂੰ, ਹਰ ਇੱਕ ਨੂੰ ਪਤਾ ਜੀ ਵੀ ਜੂਨ 'ਚ ਕੀ ਹੋਇਆ ਸੀ, ਕਿਹਨੇ ਕੀਤਾ, ਕਿਹੜੀ ਪਾਰਟੀ ਨੇ ਕੀਤਾ, ਇਹ ਵੀ ਪਤਾ ਹੈ ਜੀ। ਤੇ ਉਹਨਾਂ ਤੋਂ ਇਹ ਵੀ ਨਹੀਂ ਹੈਗਾ ਹੁਣ ਤੱਕ ਕਿਸੇ ਨੇ ਆ ਕੇ ਮਾਫੀ ਮੰਗ ਲਈ ਹੋਵੇ ਜੀ, ਤੁਹਾਡੇ ਸਾਹਮਣੇ।
ਤਾਂ ਬਿਲਕੁਲ ਬਾਈ ਜੀ ਦੱਸ ਰਹੇ ਨੇ। ਤਾਂ ਇੱਧਰ ਬਾਈ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਕਹਿੰਦੀ ਹੈ ਪਟਿਆਲਾ ਦੀ ਸਿਆਸਤ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਟਿਆਲਾ ਇਸ ਵਾਰ ਕਿਹਦਾ ਹੋ ਸਕਦਾ ਹੈ?
ਤੁਹਾਨੂੰ ਲੱਗਦਾ ਕਹਿਣ ਦੀ ਕੁਝ ਲੋੜ ਹੈਗੀ ਹੈ ਜੀ? ਇਕੱਲਾ ਪਟਿਆਲਾ ਛੱਡੋ, ਪੂਰਾ ਪੰਜਾਬ ਦੇਖ ਲੈ ਤੁਸੀਂ ਜਾ ਕੇ, ਬਸਤੀਆਂ 'ਚ ਕਿਸੇ ਗਰੀਬ ਘਰਾਂ 'ਚ ਪੁੱਛੋ ਜਾ ਕੇ। ਅੱਜ ਤਾਂ ਸੁੱਕੀ ਗੱਲਾਂ ਕਰਦੇ ਹੁੰਦੇ ਸੀ ਵੀ ਸਰਕਾਰਾਂ ਨੇ ਸਾਨੂੰ ਦਿੰਦੀਆਂ ਕੀ ਨੇ, ਐਤਕੀ ਤੁਹਾਨੂੰ ਹੁਣ ਦੱਸਣਗੇ ਲੋਕੀ ਵੀ ਸਰਕਾਰ ਦਿੱਤਾ ਕੀ ਹੈ। ਇਹ ਪਹਿਲੀ ਵਾਰੀ ਇਤਿਹਾਸ ਹੋਊਗਾ ਹਿੰਦੁਸਤਾਨ ਦੀ ਵੀ ਲੋਕਾਂ ਨੂੰ ਮਿਲਿਆ। ਲੋਕਾਂ ਦੇ ਦੋ ਦੋ ਸਾਲ ਹੋ ਗਏ ਬਿਜਲੀ ਦੇ ਬਿੱਲ ਨਹੀਂ ਆਏ ਅੱਜ ਤੱਕ।
ਹਾਂ, ਬਿਜਲੀ ਬਿੱਲ ਤੇ ਗੱਲ ਕਰਨ ਵਾਲੇ ਲੋਕੀ ਇਸ ਨੂੰ ਲੱਗਦਾ ਵੀ ਦੇਖਣਗੇ ਵੀ ਤਿੰਨ ਸੌ ਯੂਨਿਟ ਨੂੰ ਮਾਫ ਨੂੰ।
ਡੈਫੀਨੇਟਲੀ, ਕਿਉਂ ਨਹੀਂ ਦੇਖੋਗੇ ਤੁਸੀਂ? ਨਹੀਂ ਦੇਖੋਗੇ? ਜਿਨ੍ਹਾਂ ਦੇ ਘਰ ਦੇ ਵਿੱਚ ਪੰਜ ਪੰਜ ਚਾਰ ਚਾਰ ਆਉਂਦੇ ਸੀ, ਉਹ ਅੱਜ ਆ ਨਹੀਂ ਰਹੇ। ਆਟੋਮੈਟਿਕਲੀ ਉਹਨਾਂ ਦੀ ਇਨਕਮ ਦੇ ਵਿੱਚ ਵਾਧਾ ਹੋਇਆ ਇਸ 'ਚ। ਦਿੱਤਾ ਕੀ ਹੈ ਸਰਕਾਰਾਂ ਨੇ ਅੱਜ ਤੱਕ? ਕਹਿ ਕੂ ਕੇ ਭੱਜ ਜਾਂਦੇ ਸੀ, ਇਲੈਕਸ਼ਨ ਹੁੰਦੀਆਂ ਸੀ, ਖਵਾ ਪਿਲਾ ਕੇ ਪੈਸਾ ਦੇ ਕੇ ਗੱਲਬਾਤ। ਇੱਥੇ ਤਾਂ ਕਰਕੇ ਦਿਖਾਇਆ, ਡਿਲੀਵਰ ਕਰਕੇ ਦਿਖਾਇਆ ਲੋਕਾਂ ਨੂੰ। ਲੋਕਾਂ ਦੀ ਐਕਸੈਪਟੈਂਸ ਹੈ। ਤੁਸੀਂ ਦੇਖੋਗੇ ਤੇਰਾਂ ਦੀ ਤੇਰਾਂ ਸੀਟ ਮਾਨ ਸਾਹਿਬ ਨੇ ਐਵੇਂ ਨਹੀਂ ਕਹਿਤਾ। ਕਹਿਣ ਲਈ ਬੜਾ ਵੱਡਾ ਜਿਗਰਾ ਚਾਹੀਦਾ, ਫੇਸ ਕਰਨਾ ਔਖਾ ਹੁੰਦਾ, ਬਟ ਪਤਾ ਸਾਨੂੰ ਆਉਣਗੀਆਂ ਆਉਣਗੀਆਂ।
ਜਿਸ ਤਰ੍ਹਾਂ ਪਟਿਆਲੇ ਦੀ ਗੱਲ ਕਰੀਏ, ਮਹਾਰਾਣੀ ਪਰਨੀਤ ਕੌਰ ਨੇ ਪਿੱਛੇ ਜਿਹੇ ਨਾ ਹੜ੍ਹ ਆਇਆ ਸੀਗਾ ਤੇ ਨੱਥ ਚੂੜਾ ਚੜਾਇਆ ਗਿਆ ਸੀਗਾ, ਲੱਗਦਾ ਵੀ ਉਹਨੂੰ ਵੀ ਲੋਕ ਵੇਖਣਗੇ?
ਪਹਿਲਾਂ ਕਿਉਂ ਨਹੀਂ ਚੜਾਇਆ ਗਿਆ ਜੀ? ਸਿਰਫ ਜਦ ਹੜ੍ਹ ਦੇ ਡਿਸਟਰਕਸ਼ਨ, ਇੱਕ ਪਾਣੀ ਆਪਣੇ ਘਰ ਵੜਦਾ, ਬਾਥਰੂਮ ਦੇ ਵਿੱਚ ਅਸੀਂ ਬਾਲਟੀ ਸੁੱਟਦੇ ਹਾਂ, ਆਟੋਮੈਟਿਕਲੀ ਰਿਸੀਡ ਕਰ ਜਾਂਦਾ। ਉੱਥੇ ਵੀ ਨੱਥ ਚੂੜਾ ਪਾਉਂਦੇ ਹਾਂ ਅਸੀਂ। ਹੜ੍ਹ ਆਇਆ, ਪਾਣੀ ਪਿੱਛੋਂ ਦੀ ਆਇਆ, ਨਿਕਲ ਗਿਆ ਜਾਂ ਨਿਕ ਪਤਾ ਹੁਣ ਨਿਕਲ ਜਾਣਾ ਹੈ, ਆ ਕੇ ਨੱਥ ਚੂੜਾ ਚੜਾਤਾ, ਡਰਾਮੇ ਕਰਦੇ ਆ ਕੇ। ਪਹਿਲਾਂ ਕਿਉਂ ਨਹੀਂ ਚੜਾ ਦਿੰਦੇ ਵੀ ਆਏ ਨਾ? It's all political matter, nothing else.
ਮਤਲਬ ਪੋਲੀਟੀਕਲ।
Drama, drama ਜੀ, ਡਰਾਮਾ, ਟੋਟਲ ਡਰਾਮਾ।
ਸਮਝਣ ਲੱਗ ਗਏ ਹੁਣ ਲੋਕ, ਸਮਝਣ ਲੱਗ ਗਏ ਜੀ ਸਭ, ਇਹ ਚਾਲਾਂ ਸਭ ਸਮਝਦੇ ਨੇ ਹੁਣ ਲੋਕ। ਹੁਣ ਤਾਂ ਦੇਖੋ ਜੀ, ਕੰਮ ਨੂੰ ਵੋਟ ਪੈਣੀ ਹੈ, ਜਿਹਦਾ ਫਾਇਦਾ ਹੋਇਆ, ਜਿਹੜੀ ਸਰਕਾਰ ਨੇ ਜਿਹਦਾ ਫਾਇਦਾ ਕੀਤਾ ਉਹਨੂੰ ਵੋਟ ਪੈਣੀ ਹੈ ਜੀ।
ਅਕਾਊਂਟੇਬਿਲਟੀ ਹੋਏਗੀ ਜੀ।
ਹੁਣ ਉਹ ਕੰਮ ਗਿਆ ਜੀ, ਚਾਰ ਦਿਨ ਪਹਿਲਾਂ ਆ ਕੇ ਸ਼ਰਾਬ ਵੰਡ ਦਿਓ, ਨਸ਼ੇ ਵੰਡ ਦਿਓ। ਮਾਨ ਸਾਹਿਬ ਦੀ ਸਖਤ ਹਦਾਇਤ ਹੈ ਕਿ ਕੋਈ ਨਸ਼ਾ, ਕੋਈ ਗਲਤ ਤੌਰ ਤਰੀਕਾ ਨਹੀਂ ਵਰਤਣਾ ਇਲੈਕਸ਼ਨ 'ਚ, ਸਾਫ ਸੁਥਰੀ ਕੰਮ ਨੂੰ ਵੋਟ ਪਵਾਓ। ਤੁਸੀਂ ਕਦੇ ਅੱਜ ਤੱਕ ਸੁਣਿਆ ਜੀ? ਸਿਰਫ ਦਿੱਲੀ 'ਚ ਹੋਇਆ ਸੀ ਵੀ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟਾਂ ਪਾਓ।
ਬਿਲਕੁਲ ਲੱਗਦਾ ਵੀ ਕੇਜਰੀਵਾਲ ਸਾਹਿਬ ਜਿਵੇਂ ਕੱਲ ਬਾਹਰ ਆਏ ਨੇ ਤੇ ਪਾਰਟੀ ਮਜ਼ਬੂਤ ਹੋਏਗੀ ਹੋਰ।
ਇਹ ਚੱਲ ਰਿਹਾ ਜੀ ਸਾਰੇ ਪੰਜਾਬ। ਨਹੀਂ, ਪਾਰਟੀ ਤਾਂ ਦੇਖੋ ਮਜ਼ਬੂਤ ਹੈ ਹੀ। ਲੋਕ ਹੁਣ ਦੇਖੋ ਜੀ, ਮੀਡੀਆ ਹਰੇਕ ਦੇ ਹੱਥ 'ਚ ਹੈ, ਅੰਦਰ ਵੀ ਦੇਣਾ ਉਹਨਾਂ ਨੂੰ ਇੱਕ ਧੱਕਾ ਹੀ ਸੀ। ਚਲੋ, law will take its own course. ਉਹ ਸਹੀ ਫੈਸਲਾ ਕੀਤਾ ਜੀ ਉਹਨਾਂ ਨੂੰ ਬਾਹਰ, ਉਹਨਾਂ ਨੇ ਉਹ ਵੀ ਆਏ ਜਾਣਾ ਜੀ, ਉਹ ਵੀ ਆਏ ਜਾਣਾ।
ਤਾਂ ਬਿਲਕੁਲ ਅ, ਇਸ ਵਾਰ ਕਹਿੰਦੇ ਵੀ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਤੇਰਾਂ ਜ਼ੀਰੋ, ਉਹ ਕਰਕੇ ਵਿਖਾਵਾਂਗੇ। ਬਾਈ ਜੀ, ਤੁਸੀਂ ਕੀ ਕਹਿੰਦੇ ਹੋ? ਇਹਨਾਂ ਨੇ ਤਾਂ ਕਲੀਨ ਸਵੀਪ ਹੀ ਕਰਤਾ ਪੂਰੇ ਪੰਜਾਬ ਦਾ ਵੀ, ਪੂਰੇ ਪੰਜਾਬ 'ਚ ਹੀ ਤੇਰਾਂ ਜ਼ੀਰੋ ਹੋਣ ਵਾਲੀ ਹੈ।
ਬਾਈ ਜੀ, ਡੈਫੀਨੇਟਲੀ ਤੇਰਾਂ ਜ਼ੀਰੋ ਹੋਣੀ ਹੈ। ਤੁਸੀਂ ਕਿਸੇ ਨੂੰ ਵੀ, ਤੁਸੀਂ ਅਸੀਂ ਤਾਂ ਇੱਥੇ ਖੜੇ ਹਾਂ, ਕਿਤੇ ਵੀ ਜਾ ਕੇ ਕਿਸੇ ਬੰਦੇ ਨੂੰ ਵੀ ਪੁੱਛ ਸਕਦੇ ਹੋ, ਕਿਸੇ ਵੀ ਬੰਦੇ ਨੂੰ ਜਾ ਕੇ ਪੁੱਛ ਸਕਦੇ ਹੋ ਵੀ ਉਹਦਾ ਕੀ ਮਨ ਹੈ, ਇਸ ਵਾਰ ਉਹ ਕਿਸ ਨੂੰ ਵੋਟ ਪਾਉਣਾ ਚਾਹੁੰਦਾ।
ਹੂੰ
ਤੁਹਾਨੂੰ ਆਪ ਹੀ ਦੱਸੇਗਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਜੀ ਨੂੰ ਵੋਟ ਪਾਣੀ ਹੈ, ਜਿਹੜਾ ਇੱਥੋਂ ਦਾ ਲੋਕਲ ਕੈਂਡੀਡੇਟ ਹੈ। ਨਾਲੇ ਲੋਕੀ ਜਾਣਦੇ ਨੇ ਡਾਕਟਰ ਬਲਬੀਰ ਜੀ ਨੂੰ, ਹਰ ਇੱਕ ਨੂੰ, ਕਿਉਂਕਿ ਉਹ ਲੋਕ ਸੇਵਾ ਨੇ, ਲੋਕ ਸੇਵਾ ਵੀ ਕੀਤੀ ਉਹਨਾਂ ਨੇ ਤੇ ਇਕੱਲੇ ਇਕੱਲੇ ਘਰ 'ਚ ਵੀ ਜਾ ਕੇ ਉਹ ਅਪੀਲ ਕਰ ਰਹੇ ਨੇ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਤੇਰਾਂ ਜ਼ੀਰੋ ਹੋਣੀ ਹੀ ਹੋਣੀ ਹੈ।
ਕੀ ਕਹਿ ਰਹੇ ਸੀ?
ਬ੍ਰਦਰ, ਮੈਂ ਤਾਂ ਇੱਕ ਗੱਲ ਪੁੱਛਣਾ ਚਾਹੁੰਦਾ, ਇਲੈਕਸ਼ਨਾਂ ਦੇ ਦੌਰ ਚੱਲ ਰਿਹਾ, ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਤਕਰੀਬਨ।
ਹਾਂ ਹਾਂ
It's a very long time ਜੀ। ਨਾਰਮਲੀ ਇੰਨਾ ਜਦ ਲੰ- ਲੰਬਾ ਪੈੜਾ ਹੁੰਦਾ ਤੇ ਖਰਚੇ ਬੜੇ ਹੁੰਦੇ ਨੇ ਕੈਂਡੀਡੇਟਸ ਵਗੈਰਾ ਦੇ।
ਹੁਣ ਬਿਲਕੁਲ, ਹਾਂ,
ਆਪਾਂ ਪਿ- ਪਿੱਛੇ ਇਲੈਕਸ਼ਨ ਦੇਖਦੇ ਆ ਰਹੇ ਹਾਂ। ਮੈਨੂੰ ਤੁਸੀਂ ਆਪ ਦੱਸੋ ਜੀ, ਤੁਹਾਨੂੰ ਕੋਈ ਕਾਂਗਰਸ ਦਾ ਬੰਦਾ ਦਿਖ ਰਿਹਾ ਕੈਂਪੇਨਿੰਗ ਕਰਦਾ? ਤੁਹਾਨੂੰ ਕੋਈ ਅਕਾਲੀ ਦਲ ਦੇ ਬੰਦੇ ਦਿਖ ਰਹੇ ਨੇ ਕੈਂਪੇਨਿੰਗ ਕਰਦੇ? ਤੁਹਾਨੂੰ ਕੋਈ ਬੀਜੇਪੀ ਦੇ ਬੰਦੇ ਕੈਂਪੇਨਿੰਗ ਦਿਖ ਰਹੇ ਕਰਦੇ? All silent. They know it very well they are being defeated in Punjab. They definitely take my words, ਹੋਊਗਾ ਉਹ।
ਲੱਗਦਾ ਵੀ ਅ, ਬਾਕੀ ਪਾਰਟੀਆਂ ਹਥਿਆਰ ਸੁੱਟ ਚੁੱਕੀਆਂ ਨੇ।
ਬਿਲਕੁਲ ਸਾਇਲੈਂਟ ਹੈ, ਉਹ ਤਿਆਗ ਚੁੱਕੀਆਂ ਨੇ। ਤੁਸੀਂ ਆਪ ਦੇਖੋ ਜੀ, ਤੁਸੀਂ ਜਾ ਰਹੇ ਹੋ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਨੂੰ ਸਾਡੇ you must be knowing it better than us. ਕਿੱਥੇ ਦਿਖ ਰਹੇ ਤੁਹਾਨੂੰ ਕੋਈ ਬੈਨਰ ਦਿਖ ਰਿਹਾ, ਕੋਈ ਬੰਦਾ ਦਿਖ ਰਿਹਾ? ਸਿਰਫ ਹਾਂ ਜਿੱਥੇ ਦੋ ਚਾਰ ਲਾ ਤੇ ਘਰਾਂ ਦੇ ਬਾਹਰ ਲੱਗੇ, ਗੱਲ ਖਤਮ। ਕੋਈ ਕੈਂਪੇਨਿੰਗ ਦਿਖ ਰਹੀ ਹੈ ਉਹਨਾਂ ਦੀ?
ਲੱਗਦਾ ਵੀ ਵੋਟ ਵੀ ਇਸ ਵਾਰ ਸਾਇਲੈਂਟ ਹੋਣ ਵਾਲੀ ਹੈ।
ਐਬਸੋਲੂਟਲੀ ਸਾਇਲੈਂਟ ਕੀ, ਲੋਕੀ ਹੁਣ ਸਾਇਲੈਂਟ ਵਾਲਾ ਸਿਸਟਮ ਖਤਮ ਜੀ। ਹੁਣ ਤਾਂ ਲੋਕੀ ਸ਼ਰਮ ਕਹਿ ਕੇ ਪਾਉਣਗੇ ਵੀ ਕੰਮ ਨੂੰ ਵੀ ਦਿੱਤਾ ਕੁਛ।
ਕੰਮ ਨੂੰ
ਦਿੱਤਾ ਕਿੰਨੇ ਅੱਜ ਤੱਕ ਜੀ? ਬੇਵਕੂਫ ਬਣਾ ਕੇ ਤੁਰ ਜਾਂਦੇ ਸੀ, ਆਇਆ ਗਿਆ ਚੱਲ ਬਈ। ਜਦ ਸਰਕਾਰਾਂ ਇਲੈਕਸ਼ਨ ਤੋਂ ਪਹਿਲਾਂ ਵ- ਵੋਟਰਾਂ ਦੇ ਪੈਰੀ ਹੱਥ ਲਾਉਂਦੀਆਂ ਸੀਗੀਆਂ, ਬਾਅਦ 'ਚ ਵੋਟਰ ਉਹਨਾਂ ਦੇ ਪੈਰੀ ਹੱਥ ਲੱਗਦਾ ਸੀਗਾ।
ਬਿਲਕੁਲ,
ਹੁਣ the times have changed, accountability ਬਣ ਚੁੱਕੀ ਹੈ, ਅਕਾਊਂਟੇਬਿਲਿਟੀ ਹੋ ਗਈ, ਲੋਕਾਂ ਨੂੰ ਪਤਾ ਹੈ ਵੀ ਕੰਮ ਕਰੂਗਾ, ਡਿਲੀਵਰ ਕਰੂਗਾ, ਮਿਲੂਗੀ ਵੋਟ, ਨਹੀਂ ਤਾਂ ਨਹੀਂ ਮਿਲੇਗੀ।
ਨਹੀਂ ਤਾਂ ਨਹੀਂ ਲੱਗਦਾ।
So we been delivering it.
ਹਾਂ, ਲੱਗਦਾ ਵੀ ਜਿਸ ਤਰ੍ਹਾਂ ਬਾਈ ਜੀ ਕਹਿ ਰਹੇ ਨੇ ਵੀ ਪਹਿਲਾਂ ਵੋਟਰਾਂ ਅੱਗੇ ਅ, ਜਿਹੜੇ ਲੀਡਰ ਜਾਂਦੇ ਸੀ, ਫਿਰ ਜਿਹੜੇ ਵੋਟਰ ਹੈ ਉਹ ਲੀਡਰਾਂ ਪਿੱਛੇ ਫਿਰਦੇ ਰਹਿੰਦੇ ਸੀ, ਪਰ ਇਸ ਵਾਰ ਹੁਣ ਸਿਰਫ ਕੰਮ ਨੂੰ ਹੀ ਵੋਟ ਪੈਣੀ ਹੈ।
ਇੱਕ ਸੌ ਇੱਕ ਪਰਸੈਂਟ ਬਾਈ ਜੀ, ਕੰਮ ਨੂੰ ਹੀ ਵੋਟ ਪੈਣੀ ਹੈ। ਤੁਸੀਂ ਕਿਸੇ ਵੀ ਗਰੀਬ ਤਬਕਾ, ਮੀਡੀਓਕਰ ਬੰਦਾ, ਉਹਨੂੰ ਜਾ ਕੇ ਪੁੱਛ ਸਕਦੇ ਹੋ, ਜੋ ਸਹੂਲਤਾਂ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਇਹਨਾਂ ਪੰਜਾਬ ਵਾਸੀਆਂ ਨੂੰ ਦਿੱਤੀ ਹੈ, ਲੋਕੀ ਉਸ ਚੀਜ਼ ਤੋਂ ਬਹੁਤ ਖੁਸ਼ ਨੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਵਿਖਾਉਣਾ ਚਾਹਾਂਗਾ, ਸਾਹਮਣੇ ਪਿੱਛੇ ਬਿੱਲ ਬੋਰਡ ਲੱਗਿਆ ਹੋਇਆ ਹੈ, ਠੀਕ ਹੈ?
ਹੂੰ ਹਾਂ,
ਤੁਸੀਂ ਕਿਸੇ ਕਿਸੇ ਬੰਦੇ ਨੂੰ ਵੀ ਪੁੱਛ ਲਿਓ, ਆਮ ਆਦਮੀ ਪਾਰਟੀ ਦੇ ਕਿਸੇ ਵੀ ਬੰਦੇ ਦਾ ਕੋਈ ਖਰੀਦਿਆ ਹੋਇਆ ਬਿੱਲ ਬੋਰਡ ਨਹੀਂ ਲੱਗਿਆ। ਇਹਨਾਂ ਕੋਲ ਇਹ ਪੈਸਾ ਹੈਗਾ ਤਾਂ ਲਾ ਰਹੇ ਨੇ। ਆਮ ਆਦਮੀ ਪਾਰਟੀ ਇਹ ਨਹੀਂ ਹੈਗਾ ਵੀ ਹਾਂ ਵੀ ਲੋਕਾਂ ਦੇ ਘਰਾਂ ਦੇ ਵੀ ਲੋਕੀ ਆਪ ਆਪਣੀਆਂ ਫਲੈਕਸਾਂ ਬਣਾ ਕੇ।
ਲੱਗਦਾ ਵੀ ਤੁਹਾਨੂੰ ਐਨ ਕੇ ਸ਼ਰਮਾ ਅਮੀਰ ਨੇ ਫਿਰ, ਤੁਹਾਡਾ ਕਹਿਣ ਦਾ ਭਾਵ ਕੀ ਹੈ?
ਤੁਹਾਨੂੰ ਪਤਾ ਹੈ ਜੀ, ਇੱਕ ਬੰਦਾ ਦੋਜੀ ਜਿਹੜਾ ਹੁੰਦਾ ਹੈ, ਦੋਜੀ ਤੇ ਇੱਕ ਐਮਐਲਏ ਦੀ ਟਿਕਟ ਤੱਕ ਪਹੁੰਚ ਜਾਣਾ, ਕਿਸ ਤਰ੍ਹਾਂ ਬੰਦਾ ਪਹੁੰਚਦਾ ਹੈ?
ਹਾਂ ਹਾਂ
ਤੇ ਲੋਕਾਂ ਨੂੰ ਤਾੜ ਕੇ, ਕਬਜ਼ੇ ਕਰਕੇ, ਨਜਾਇਜ਼ ਕਬਜ਼ੇ ਕਰਕੇ ਬੰਦਾ ਪਹੁੰਚਦਾ ਹੈ। ਤੇ ਤੁਹਾਨੂੰ ਜੱਗ ਜ਼ਾਹਰ ਹੈ, ਸਾਰਾ ਕੁਝ ਪਤਾ ਹੈ। ਤੁਸੀਂ ਜਾ ਕੇ ਉੱਥੇ ਪੁੱਛੋ ਡੇਰਾਬੱਸੀ, ਮੋਹਾਲੀ, ਤੁਹਾਨੂੰ ਪਤਾ ਲੱਗੇਗਾ ਐਨ ਕੇ ਸ਼ਰਮਾ ਨੇ ਕਿੰਨੇ ਘਰ ਉਜਾੜੇ ਨੇ, ਕਿੰਨੇ ਘਰਾਂ ਦਾ ਕਬਜ਼ਾ ਕੀਤਾ ਹੈ ਤੇ ਕੀ ਕੁਝ ਕੀਤਾ ਸਰਕਾਰ ਦੇ ਹੁੰਦੇ ਹੋਏ, ਇਹਨਾਂ ਨੇ ਕੀ ਕੁਝ ਨਹੀਂ ਕੀਤਾ।
ਇਹ ਕਹਿੰਦੇ ਜਿਹੜਾ ਸਾਡੇ ਸਰਕਾਰ ਦਸ ਸਾਲਾਂ ਦੀ ਸਾਡੀ ਸਰਕਾਰ ਨੇ ਕੀਤਾ, ਉਹ ਕੋਈ ਸਰਕਾਰ ਅੱਜ ਤੱਕ ਨਹੀਂ ਕਰ ਸਕਦੀ।
ਬਿਲਕੁਲ ਬਾਈ ਜੀ, ਉਹਨਾਂ ਨੇ ਹੀ ਕੀਤਾ। ਜਿਹੜਾ ਬਰਗਾੜੀ ਕਾਂਡ ਹੋਇਆ, ਕਿਹਨਾਂ ਨੇ ਕੀਤਾ? ਤੁਸੀਂ ਆਪ ਦੱਸੋ।
ਉਹ ਕਹਿੰਦੇ ਅਸੀਂ ਗੋਲੀ ਚਲਾਉਣ ਦਾ ਹੁਕਮ ਨਹੀਂ ਦਿੱਤਾ ਸੀ।
ਨਹੀਂ ਤੁਸੀਂ ਅੱਛਾ ਜੀ, ਕਿਹਨੇ ਦੇਤਾ ਫਿਰ? ਐਵੇਂ ਚਲਾਤੀ ਉਹਨਾਂ ਨੇ ਗੋਲੀ?
ਉਹ ਤਾਂ ਕਹਿੰਦੇ ਫਿਰ ਜਿਹੜਾ ਪਿੱਛੇ ਜੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀਆਂ ਚੱਲੀਆਂ, ਉਦੋਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸੀ, ਫਿਰ ਉਹਨਾਂ ਤੇ ਵੀ ਐਫ ਆਈ ਆਰ ਹੋਣੀ ਚਾਹੀਦੀ ਹੈ।
ਬਾਈ ਜੀ, ਉਹ ਤੁਸੀਂ ਇਹ ਵੇਖੋ, ਭਗਵੰਤ ਮਾਨ ਸਾਹਿਬ ਨੇ ਕਿੰਨੇ ਵਧੀਆ ਤਰੀਕੇ ਨਾਲ ਟੈਕਲ ਕੀਤਾ, ਕਿੰਨਾ ਵੱਡਾ ਨੁਕਸਾਨ ਹੋਣ ਤੋਂ ਬਚਾਇਆ। ਠੀਕ ਹੈ ਨਾ? ਇਹ ਤਾਂ ਹੈ ਨਹੀਂ ਵੀ ਹੁਣ ਕਿਤੇ ਆਪਾਂ ਖੜੇ ਹੁੰਨੇ ਆ, ਕਿਤੇ ਟਕਰਾਰ ਹੋ ਜਾਂਦਾ, ਉਹ ਪੁਲਿਸ ਤੇ ਦੋ ਧਿਰਾਂ ਦੇ ਵਿੱਚ ਟਕਰਾਰ ਸੀ, ਪਰ ਜਿਹੜਾ ਬਰਗਾੜੀ ਹੋਇਆ ਉਹ ਤਾਂ ਨਜਾਇਜ਼ ਉੱਥੇ ਬੈਠੇ ਹੋਏ ਹੈ, ਆਪਣਾ ਪ੍ਰਦਰਸ਼ਨ ਕਰਦੇ ਹੋਏ, ਆਪਣੇ ਗੁਰੂ ਵਾਸਤੇ ਬੈਠੇ ਹੋਏ ਵੀ ਹਾਂ ਸਾਡੇ ਗੁਰੂ ਤੇ ਧੱਕਾ ਹੋਇਆ ਹੈ, ਉਹਦੇ ਅੰਗ ਪਾੜੇ ਗਏ, ਉਹਦੇ ਵਾਸਤੇ ਬੈਠੇ ਸੀ ਵੀ ਸਾਨੂੰ ਚਾਹੀਦਾ ਇਨਸਾਫ ਚਾਹੀਦਾ। ਠੀਕ ਹੈ, ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਨਿਹੱਥੇ ਬੰਦਿਆਂ ਤੇ ਬੈਠੇ ਹੋਏ ਤੇ ਗੋਲੀ ਚਲਾਉਣ ਦਾ ਆਰਡਰ ਕੌਣ ਦੇ ਸਕਦਾ?
ਤੇ ਕੇਜਰੀਵਾਲ ਵੀ ਤਾਂ ਉਦੋਂ ਕਹਿੰਦੇ ਸੀਗੇ ਵੀ ਸਾਡੀ ਸਰਕਾਰ ਬਣ ਬਣਾ ਦਿਓ, ਅਸੀਂ ਇੱਕ ਹਫ਼ਤੇ ਦੇ ਅੰਦਰ ਸਾਰੇ ਦੋਸ਼ੀ ਅੰਦਰ ਦੇ ਦਿਆਂਗੇ, ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਿੱਟ ਹੈ ਉਹਦੇ ਤੇ ਕੰਮ ਕਰਾਂਗੇ।
ਬਾਈ ਜੀ, ਚੱਲ ਰਿਹਾ ਕੰਮ, ਸਮਾਂ ਲੱਗਦਾ ਹੁੰਦਾ ਹੈ, ਹਰ ਇੱਕ ਚੀਜ਼ ਨੂੰ ਸਮੇਟਣਾ, ਇਹ ਕੋਈ ਛੋਟੀ ਚੀਜ਼ ਨਹੀਂ ਹੈਗੀ।
ਨਹੀਂ, ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀ ਇੱਕ ਹਫ਼ਤੇ ਹੀ ਦੇ ਦਿਆਂਗੇ।
ਕੋਈ ਗੱਲ ਨਹੀਂ ਬਾਈ ਜੀ, ਇੱਕ ਹਫਤਾ ਕੁਝ ਇਹ ਥੋੜ੍ਹੀ ਹੈ ਵੀ ਹਾਂ ਵੀ ਜਾਦੂ ਚਲਾਇਆ ਤੇ ਹੋ ਗਿਆ ਕੰਮ। ਟਾਈਮ ਲੱਗਦਾ ਹੁੰਦਾ, ਪ੍ਰਸ਼ਾਸਨ ਨਾਲ ਹਰ ਇੱਕ ਚੀਜ਼ ਵੇਖ ਕੇ ਕੰਮ ਕਰਨਾ ਹੁੰਦਾ, ਕਿ ਇਹ ਨਹੀਂ ਵੀ ਕਿਸੇ ਨਜਾਇਜ਼ ਨੂੰ ਨਹੀਂ ਫਸਾਉਣਾ, ਜਿਹੜਾ ਬੰਦਾ ਜਾਇਜ਼ ਹੈ ਉਹਨੂੰ ਹੀ ਦੇਣਾ। ਨਜਾਇਜ਼ ਬੰਦੇ ਦੇ ਕੇ ਐਵੇਂ ਤਾਂ ਫਿਰ ਫੜ ਕੇ ਕਿਸੇ ਨੂੰ ਦੇ ਦੇ ਵੀ ਆਹ ਬੰਦਾ ਜੀ ਆਹ ਦੇਤਾ ਸੀ ਅੰਦਰ, ਇਹ ਚੀਜ਼ ਨਹੀਂ ਹੈਗੀ। ਠੀਕ ਹੈ, ਜਿਹੜੇ ਬੰਦੇ ਨੇ ਕੰਮ ਕੀਤਾ, ਨਜਾਇਜ਼ ਕੀਤਾ, ਉਸ ਬੰਦੇ ਤੇ ਹੀ ਕੰਮ ਹੋਏਗਾ।
ਤਾਂ ਹੋਰ ਵੀ ਕੁਝ ਕਹਿਣਾ ਚਾਹੁੰਦੇ ਹੋ ਬਾਈ ਜੀ?
ਮੈਂ ਇਹ ਕਹਿਣਾ ਚਾਹੁੰਦਾ ਸੀ, ਤੁਸੀਂ ਨਾ ਥੋੜ੍ਹੇ ਚਿਰ ਪਹਿਲਾਂ ਇੱਕ ਗੱਲ ਕਹੀ ਵੀ ਵਾਕਈ ਹੀ ਜੋ ਤੁਸੀਂ ਗੱਲ ਕਹੀ ਵੀ ਦਸ ਸਾਲਾਂ ਜੋ ਕੰਮ ਇਹਨਾਂ ਨੇ ਕੀਤਾ ਉਹ ਲੋਕਾਂ ਨੇ ਦਿਖਾਇਆ, ਤੁਸੀਂ ਵੀ ਦੇਖਿਆ। ਪੂਰਾ ਮਾਝਾ, ਪੰਜਾਬ ਤਿੰਨ ਸੂਬਿਆਂ 'ਚ ਡਿਵਾਈਡਡ ਹੈ, ਮਾਝਾ, ਮਾਲਵਾ ਤੇ ਦੁਆਬਾ।
ਮਾਲਵਾ ਦੁਆਬਾ ਜੀ,
ਹੰਝੂ ਫੇਰ ਜਿੱਤ ਹੋਈ ਅਕਾਲੀ ਦਲ ਦੀ, ਇੱਕ ਸੀਟ ਮਾਝੇ 'ਚ, ਇੱਕ ਸੀਟ ਮਾਲਵੇ 'ਚ, ਇੱਕ ਸੀਟ ਦੁਆਬੇ 'ਚ। ਬਾਕੀ ਜੇ ਕੀਤਾ ਹੁੰਦਾ ਤੇ ਇਹ ਹਾਲ ਨਹੀਂ ਹੋਣਾ ਸੀ। ਪਹਿਲੀ ਵਾਰੀ
ਉਹਦੇ ਚੋਂ ਵੀ ਇੱਕ ਤੁਹਾਡੇ ਆਮ ਆਦਮੀ ਪਾਰਟੀ ਚਲੇ ਗਏ।
ਹਾਂ, ਉਹਨਾਂ 'ਚੋਂ ਵੀ ਇੱਕ ਇੱਧਰ ਆ ਕੇ ਦੇਖ ਲਓ, ਰਹਿ ਦੋ ਗਈਆਂ ਹੁਣ। ਹੁਣ ਫਿਰ ਤੁਸੀਂ ਇਹਨੂੰ ਕੀ ਕਹੋਗੇ, ਲੋਕਾਂ ਦੀ ਕੀ ਆਵਾਜ਼ ਹੈ?
ਤਾਂ ਇਸ ਵਾਰ ਕਹਿੰਦੇ ਫੇਰ ਇੱਕ ਵਾਰ ਜਿਹੜਾ ਮਾਹੌਲ ਚੇਂਜ ਹੋਣ ਜਾ ਰਿਹਾ। ਇੱਧਰ ਬਾਈ ਜੀ ਮੇਰੇ ਪਿੱਛੇ ਖੜੇ ਨੇ, ਤੁਹਾਡਾ ਕੀ ਕਹਿਣਾ?
ਹਾਂਜੀ ਬਾਈ ਜੀ, ਬਿਲਕੁਲ ਸਹੀ ਹੈ, ਤੇਰਾਂ ਜ਼ੀਰੋ ਆ ਜੀ।
ਤੇਰਾਂ ਜ਼ੀਰੋ, ਤਾਂ ਬਿਲਕੁਲ ਤੇਰਾਂ ਜ਼ੀਰੋ।
ਹਾਂਜੀ ਹਾਂਜੀ।
ਤਾਂ ਡਿਸਾਈਡ ਹੁਣ ਤੁਸੀਂ ਕਰਨਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਵੀ ਆਖਰ ਪੰਜਾਬ ਦੇ ਵਿੱਚ ਕੀ ਮਾਹੌਲ ਹੈ ਔਰ ਪਟਿਆਲੇ ਦੀ ਕੀ ਸਥਿਤੀ ਹੈ।